Hello guys, welcome to my channel. ਅੱਜ ਆਪਾਂ ਕਰਾਂਗੇ ਪੰਜਾਬੀ ਦਾ ਕਾਰਕ। ਕਾਰਕ ਕੀ ਹੁੰਦਾ ਹੈ? ਜਿਹੜਾ ਸ਼ਬਦ ਵਾਕ ਵਿੱਚ ਨਾਂਵ ਜਾਂ ਪੜਨਾਂਵ ਦਾ ਕਿਰਿਆ ਨਾਲ ਜਾਂ ਵਾਕ ਦੇ ਬਾਕੀ ਸ਼ਬਦਾਂ ਨਾਲ ਜੋ ਸੰਬੰਧ ਹੁੰਦਾ ਹੈ, ਉਸ ਨੂੰ ਕਾਰਕ ਕਿਹਾ ਜਾਂਦਾ ਹੈ। ਕਹਿੰਦੇ ਜਿਹੜਾ ਕੋਈ ਵੀ ਸ਼ਬਦ ਹੋਵੇ ਵਾਕ ਵਿੱਚ, ਉਹ ਨਾਂਵ ਜਾਂ ਪੜਨਾਂਵ ਦਾ ਕਿਰਿਆ ਜਾਂ ਬਾਕੀ ਸ਼ਬਦਾਂ ਨਾਲ ਜਿਹੜਾ ਸੰਬੰਧ ਪ੍ਰਗਟ ਕਰਦਾ, ਉਹਨੂੰ ਕਾਰਕ ਕਿਹਾ ਜਾਂਦਾ ਹੈ। ਕਾਰਕ ਅੱਠ ਤਰ੍ਹਾਂ ਦੇ ਹੁੰਦੇ ਹਨ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ, ਸੰਬੋਧਨ ਕਾਰਕ। ਇਹ ਅੱਠ ਟਾਈਪਸ ਹੁੰਦੀਆਂ ਕਾਰਕ ਦੀਆਂ। ਸਭ ਤੋਂ ਪਹਿਲਾਂ ਕਰਤਾ ਕਾਰਕ। ਵਾਕ ਵਿੱਚ ਕਿਰਿਆ ਕਰਨ ਵਾਲੇ ਨਾਂਵ ਜਾਂ ਪੜਨਾਂਵ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਕਹਿੰਦੇ ਜਿਹੜੇ ਵੀ ਨਾਂਵ ਜਾਂ ਪੜਨਾਂਵ ਵਾਕ ਵਿੱਚ ਕਿਰਿਆ ਦਾ ਕੋਈ ਵੀ ਕੰਮ ਕਰਦਾ ਹੈ, ਉਹਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਰੋਹਿਤ ਨੇ ਕਿਤਾਬ ਪੜ੍ਹੀ, ਰਾਮ ਨੇ ਰੋਟੀ ਖਾਧੀ। ਇਹਦੇ ਵਿੱਚ ਜਿਹੜਾ ਨੇ ਸ਼ਬਦ ਹੈ, ਉਹ ਕਰਤਾ ਕਾਰਕ ਹੈ। ਦੂਸਰਾ ਕਰਮ ਕਾਰਕ। ਕਰਤਾ ਦੁਆਰਾ ਕੀਤੀ ਕਿਰਿਆ ਦਾ ਪ੍ਰਭਾਵ ਜਿਸ ਨਾਂਵ ਜਾਂ ਪੜਨਾਂਵ 'ਤੇ ਪੈਂਦਾ ਹੈ, ਉਸ ਨੂੰ ਕਰਮ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿਰਨ ਨੇ ਗੀਤਾ ਨੂੰ ਪੁਸਤਕ ਦਿੱਤੀ, ਮਾਲੀ ਨੇ ਪੌਦਿਆਂ ਨੂੰ ਪਾਣੀ ਦਿੱਤਾ। ਕਹਿੰਦੇ ਕਰਮ ਕਾਰਕ ਕੀ ਹੁੰਦਾ ਹੈਗਾ ਕਿ ਜਿਹੜਾ ਕਰਤਾ ਹੁੰਦਾ, ਅਗਰ ਉਹ ਕੋਈ ਕੰਮ ਕਰਦਾ ਅਤੇ ਉਸ ਕੰਮ ਦਾ ਪ੍ਰਭਾਵ ਕਿਸੇ ਹੋਰ ਨਾਂਵ ਜਾਂ ਪੜਨਾਂਵ ਉੱਤੇ ਪੈਂਦਾ, ਉਹਨੂੰ ਕਰਮ ਕਾਰਕ ਕਹਿੰਦੇ ਨੇ। ਜਿਹੜਾ ਇੱਥੇ ਨੂੰ ਨੂੰ ਸ਼ਬਦ ਹੈ, ਜਿਵੇਂ ਕਿਰਨ ਨੇ, ਜਿਹੜਾ ਕਿਰਨ ਹੈ ਉਹ ਕਰਤਾ ਅਤੇ ਉਹ ਦੂਸਰਾ ਨਾਮ ਕੀ ਹੋ ਗਿਆ? ਗੀਤਾ ਨੂੰ, ਅਤੇ ਜਿਹੜਾ ਨੂੰ ਸ਼ਬਦ ਹੋ ਗਿਆ, ਉਹ ਕਰਮ ਕਾਰਕ ਹੋ ਗਿਆ। ਤੀਸਰਾ ਹੈ ਕਰਨ ਕਾਰਕ। ਜਿਸ ਸਾਧਨ ਰਾਹੀਂ ਕਰਤਾ ਕਿਰਿਆ ਕਰਦਾ ਹੈ, ਉਸ ਨੂੰ ਕਰਨ ਕਾਰਕ ਕਿਹਾ ਜਾਂਦਾ ਹੈ। ਕਹਿੰਦੇ ਕਿ ਜਿਹੜਾ ਕਰਤਾ ਕੋਈ ਵੀ ਕੰਮ ਕਰਦਾ, ਉਹਨੂੰ ਕਿਸੇ ਨਾ ਕਿਸੇ ਚੀਜ਼ ਨਾਲ ਤਾਂ ਕੰਮ ਕਰੂਗਾ ਹੀ, ਉਹਨੂੰ ਕੀ ਕਹਿੰਦੇ ਆਪਾਂ? ਕਰਨ ਕਾਰਕ। ਜਿਵੇਂ ਮੀਨਾ ਨੇ ਚਾਕੂ ਨਾਲ ਸਬਜ਼ੀ ਕੱਟੀ। ਇਹਦੇ ਵਿੱਚ ਜਿਹੜਾ ਮੀਨਾ ਨੇ ਚਾਕੂ ਨਾਲ ਸਬਜ਼ੀ ਕੱਟੀ ਹੈ, ਸਬਜ਼ੀ ਕੱਟੀ ਹੈ ਚਾਕੂ ਨਾਲ, ਅਤੇ ਕੀ ਉਹ ਚਾਕੂ ਨਾਲ ਕੀ ਹੋ ਜਾਊਗਾ? ਕਰਨ ਕਾਰਕ। ਰਾਮ ਨੇ ਕੁੱਤੇ ਨੂੰ ਸੋਟੀ ਨਾਲ ਮਾਰਿਆ। ਇਹਦੇ ਵਿੱਚ ਸੋਟੀ ਨਾਲ, ਵਿਦ the help of ਸੋਟੀ, ਠੀਕ ਹੈ, ਅਤੇ ਨਾਲ ਉਹ ਕੀ ਹੋ ਜਾਊਗਾ? ਕਰਨ ਕਾਰਕ। ਚੌਥਾ ਹੈ ਸੰਪਰਦਾਨ ਕਾਰਕ। ਵਾਕ ਦਾ ਕਰਤਾ ਜਿਸ ਵਾਕ ਵਿੱਚ ਨਾਮ ਜਾਂ ਪੜਨਾਂਵ ਲਈ ਕਾਰਜ ਕਰਦੇ ਹਨ, ਉਹਨਾਂ ਨੂੰ ਸੰਪਰਦਾਨ ਕਾਰਕ ਕਿਹਾ ਜਾਂਦਾ ਹੈ। ਕਹਿੰਦੇ ਕਿ ਹੁਣ ਜਿਹੜਾ ਵਾਕ ਦਾ ਕਰਤਾ ਹੈ, ਠੀਕ ਹੈ, ਅਗਰ ਉਹ ਕਿਸੇ ਹੋਰ ਜਾਂ ਨਾਮ ਜਾਂ ਪੜਨਾਂਵ ਲਈ ਕੰਮ ਕਰਦਾ, ਉਹਨੂੰ ਸੰਪਰਦਾਨ ਕਾਰਕ ਕਹਿੰਦੇ ਹਨ। ਜਿਵੇਂ ਕਿ ਮਾਂ ਨੇ ਬੱਚੇ ਲਈ ਰੋਟੀ ਪਕਾਈ, ਤੇ ਇੱਥੇ ਜਿਹੜੀ ਮਾਂ ਹੈ ਉਹ ਕਰਤਾ ਹੋ ਗਈ, ਤੇ ਉਹਨੇ ਦੂਸਰੇ ਕਰਤਾ ਲਈ ਕੰਮ ਕੀਤਾ, ਦੂਸਰੇ ਨਾਮ ਜਾਂ ਪੜਨਾਂਵ ਲਈ ਕੰਮ ਕੀਤਾ, ਤੇ ਇਹ ਕੀ ਹੋ ਜਾਊਗਾ? ਬੱਚੇ ਲਈ। ਇਹ ਕੀ ਹੋ ਜਾਊਗਾ? ਸੰਪਰਦਾਨ ਕਾਰਕ। ਸੈਕਿੰਡ ਐਗਜ਼ਾਮਪਲ ਹੈ, ਰਾਮ ਨੇ ਪਾਸ ਹੋਣ ਵਾਸਤੇ ਬਹੁਤ ਮਿਹਨਤ ਕੀਤੀ। ਇਹਦੇ ਵਿੱਚ ਜਿਹੜਾ ਪਾਸ ਹੋਣਾ ਹੈ ਵਾਸਤੇ, ਉਹ ਕੀ ਹੋ ਜਾਊਗਾ? ਸੰਪਰਦਾਨ ਕਾਰਕ। ਫਿਫਥ ਹੈ ਅਪਾਦਾਨ ਕਾਰਕ। ਜਿਸ ਨਾਮ ਜਾਂ ਪੜਨਾਂਵ ਤੋਂ ਵਾਕ ਵਿੱਚ ਕਿਰਿਆ ਦਾ ਕਾਰਜ ਆਰੰਭ ਹੋਏ ਜਾਂ ਵੱਖ ਹੋਣ ਦਾ ਭਾਵ ਦੱਸੇ, ਉਹ ਅਪਾਦਾਨ ਕਾਰਕ ਹੁੰਦੇ ਹਨ। ਕਹਿੰਦੇ ਕਿ ਉਹ ਨਾਮ ਜਾਂ ਪੜਨਾਂਵ ਜਿਸ ਤੋਂ ਕੋਈ ਵੀ ਜਿਹੜਾ ਸ਼ਬਦ ਆ ਉਹਦਾ ਸ਼ੁਰੂ ਹੋਣ ਦਾ ਜਾਂ ਫਿਰ ਖਤਮ ਹੋਣ ਦਾ ਪਤਾ ਚੱਲੇ, ਉਹਨੂੰ ਆਪਾਂ ਅਪਾਦਾਨ ਕਹਿੰਦੇ ਹਾਂ। ਹੁਣ ਅਪਾਦਾਨ ਕਾਰਕ ਕਿਹੜੇ ਹੁੰਦੇ ਆ? ਜਿਵੇਂ ਘਰੋਂ, ਘਰ ਤੋਂ ਪਲੱਸ ਘਰੋਂ ਬਣੂਗਾ, ਠੀਕ ਹੈ। ਉਸੇ ਤਰ੍ਹਾਂ ਜਿਵੇਂ ਹਰੀ ਚੰਡੀਗੜ੍ਹੋਂ ਆਇਆ ਹੈ, ਚੰਡੀਗੜ੍ਹ ਤੋਂ ਚੰਡੀਗੜ੍ਹੋਂ ਬਣ ਗਿਆ, ਠੀਕ ਹੈ। ਚੰਡੀਗੜ੍ਹ ਪਲੱਸ ਤੋਂ ਚੰਡੀਗੜ੍ਹੋਂ, ਤੇ ਜਿਹੜਾ ਚੰਡੀਗੜ੍ਹੋਂ ਹੋ ਗਿਆ, ਇਹ ਕੀ ਹੋ ਗਿਆ? ਅਪਾਦਾਨ। ਉਸੇ ਤਰ੍ਹਾਂ ਮੋਹਨ ਪਾਸੋਂ, ਪਾਸੇ ਤੋਂ ਪੈਸੇ ਲੈ ਲੈਣਾ, ਇਹਦੇ ਵਿੱਚ ਜਿਹੜਾ ਪਾਸੋਂ ਹੋ ਗਿਆ ਉਹ ਅਪਾਦਾਨ ਹੋ ਗਿਆ। ਸੰਬੰਧ ਕਾਰਕ। ਵਾਕ ਵਿੱਚ ਕਿਸੇ ਨਾਮ ਜਾਂ ਪੜਨਾਂਵ ਦਾ ਕਿਸੇ ਦੂਜੇ ਨਾਮ ਜਾਂ ਪੜਨਾਂਵ ਨਾਲ ਮਾਲਕੀ ਸੰਬੰਧ ਨੂੰ ਪ੍ਰਗਟ ਕਰਦਾ ਹੈ, ਉਹ ਸੰਬੰਧ ਕਾਰਕ ਅਖਵਾਉਂਦਾ ਹੈ। ਕਹਿੰਦੇ ਵਾਕ ਵਿੱਚ ਜਿਹੜਾ ਸ਼ਬਦ ਨਾਮ ਜਾਂ ਪੜਨਾਂਵ ਦਾ ਕਿਸੇ ਦੂਜੇ ਨਾਮ ਜਾਂ ਪੜਨਾਂਵ ਨਾਲ ਮਾਲਕੀ ਸੰਬੰਧ, ਮਤਲਬ ਮਾਲਕ ਹੋਣ ਦਾ, ਕਿ ਉਹ ਚੀਜ਼ ਉਸਦੀ ਹੈ, ਨੂੰ ਪ੍ਰਗਟ ਕਰਦਾ, ਉਹਨੂੰ ਆਪਾਂ ਸੰਬੰਧ ਕਾਰਕ ਕਹਿੰਦੇ ਹਾਂ। ਜਿਵੇਂ ਇਹ ਰਾਜੂ ਦਾ ਸਾਈਕਲ ਹੈ, ਸਾਈਕਲ ਕਿਹਦਾ ਹੈ? ਰਾਜੂ ਦਾ। ਇਹ ਮੋਹਨ ਦੀ ਤਸਵੀਰ ਹੈ, ਤਸਵੀਰ ਕਿਹਦੀ ਹੈ? ਮੋਹਨ ਦੀ। ਮਤਲਬ ਇਹ ਦੋਨੋਂ ਕੀ ਹੋ ਗਏ? ਉਹਦੇ ਮਾਲਕ ਹੋ ਗਏ। ਅਧਿਕਰਨ ਕਾਰਕ। ਵਾਕ ਵਿੱਚ ਕਿਰਿਆ ਦਾ ਕੰਮ ਜਿਸ ਨਾਮ ਜਾਂ ਪੜਨਾਂਵ ਤੇ ਨਿਰਭਰ ਜਾਂ ਜਿਸ ਥਾਂ ਹੋਏ, ਉਹ ਅਧਿਕਰਨ ਕਾਰਕ ਹੁੰਦਾ ਹੈ। ਕਹਿੰਦੇ ਅਧਿਕਰਨ ਕਾਰਕ ਕੀ ਹੁੰਦਾ ਕਿ ਜਿੱਥੇ ਨਾਮ ਜਾਂ ਪੜਨਾਂਵ ਦਾ ਕੰਮ ਹੋਇਆ ਹੁੰਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਅਧਿਕਰਨ ਕਾਰਕ। ਜਿਵੇਂ ਕੁਰਸੀ ਉੱਤੇ ਬੈਠੋ, ਕਿਹਦੇ ਉੱਤੇ ਬੈਠੋ? ਕੁਰਸੀ ਉੱਤੇ। ਕਮਰੇ ਵਿੱਚ ਜਾਓ, ਕਿੱਥੇ ਜਾਓ? ਕਮਰੇ ਵਿੱਚ। ਤੇ ਜਿਹੜਾ ਵਿੱਚ ਉੱਤੇ ਹੋ ਗਿਆ, ਉਹ ਆਪਾਂ ਨੂੰ ਦੱਸ ਰਿਹਾ ਕਿ ਉਹ ਜਿਹੜੀ ਕਿਰਿਆ ਉਹ ਕਿੱਥੇ ਹੋ ਰਹੀ ਹੈ। ਉੱਤੇ, ਨੀਚੇ, ਬਾਹਰ, ਅੰਦਰ, ਹੇਠਾਂ, ਇਹ ਸਾਰੇ ਕੀ ਹੁੰਦੇ ਆ? ਅਧਿਕਰਨ ਕਾਰਕ। ਸੰਬੋਧਨ ਕਾਰਕ। ਜਿਸ ਵਾਕ ਵਿੱਚ ਨਾਮ ਜਾਂ ਪੜਨਾਂਵ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਂਦਾ ਹੈ, ਉਸ ਨੂੰ ਸੰਬੋਧਨ ਕਾਰਕ ਕਹਿੰਦੇ ਹਨ। ਕਹਿੰਦੇ ਕਿ ਜਿਹੜਾ ਵੀ ਸ਼ਬਦ ਵਾਕ ਵਿੱਚ ਨਾਮ ਜਾਂ ਪੜਨਾਂਵ ਨੂੰ ਸੰਬੋਧਨ ਕਰਨ ਲਈ ਵਰਤਦੇ ਹਨ, ਕਿ ਉਹਨਾਂ ਨੂੰ ਬੁਲਾਉਣ ਵਾਸਤੇ ਆਪਾਂ ਵਰਤਦੇ ਹਨ ਜਾਂ ਉਹਨਾਂ ਨੂੰ ਕੋਈ ਚੀਜ਼ ਕਹਿਣੀ ਹੋਵੇ ਉਹਦੇ ਲਈ ਵਰਤਦੇ ਹਨ, ਤਾਂ ਉਹ ਸ਼ਬਦ ਨੂੰ ਆਪਾਂ ਸੰਬੋਧਨ ਕਾਰਕ ਕਹਿੰਦੇ ਹਨ। ਨੀ ਰਾਣੀ, ਤੂੰ ਕੀ ਕਰਦੀ ਪਈ ਏਂ? ਨੀ ਰਾਣੀ, ਤੇ ਇਹ ਕੀ ਹੋ ਜਾਊਗਾ? ਸੰਬੋਧਨ। ਇਹਨੂੰ ਆਪਾਂ ਸੰਬੋਧਨ ਕਰਕੇ, ਮਤਲਬ ਉਹਨੂੰ ਬੁਲਾਇਆ ਹੈ, ਕੀ ਕਹਿ ਕੇ ਬੁਲਾਇਆ? ਓਏ ਪੁੱਤਰਾ, ਜਿਹੜਾ ਓਏ ਪੁੱਤਰਾ ਹੋ ਗਿਆ, ਉਹ ਕੀ ਹੋ ਗਿਆ? ਸੰਬੋਧਨ ਕਾਰਕ। ਸੋਚ ਸਮਝ ਕੇ ਫੈਸਲਾ ਕਰੀਂ। Thank you for watching.